ਸਤਿ ਸ਼੍ਰੀ ਅਕਾਲ ਬਾਈ।
ਇੰਨਾ ਹੌਲੀ ਬੋਲਣ ਦੇ ਆ ਭਾਈ, ਤੇਰਾ ਨੈਟ ਮੁੱਕਾ?
ਨਹੀਂ ਨਹੀਂ ਭਾਜੀ, ਮਾੜਾ ਗੇਟ ਖੋਲ੍ਹੇ, ਅੰਦਰ ਆਉਣਾ ਹੈਗਾ।
ਭਰਾ, ਦਿਨੇ ਦੁਪਹਿਰੇ ਗੇਟ ਖੁਲਾਈ ਜਾਂਦਾ, ਡਾਕਾ ਮਾਰਨਾ?
ਨਹੀਂ, ਡਾਕਾ ਨਹੀਂ ਭਾਜੀ, ਆਪਾਂ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਤੇ ਉਸੇ ਕਰਕੇ ਤੁਹਾਨੂੰ ਕਹਿ ਰਹੇ ਆ ਵੀ ਮਾੜਾ ਗੇਟ ਖੋਲੋ, ਅੰਦਰ ਆਉਣਾ ਹੈਗਾ।
ਭਾਵੇਂ ਇਲੈਕਸ਼ਨ ਖੜ, ਭਾਵੇਂ ਇੱਥੇ ਖੜਾ ਰਿਹਾ, ਮੈਂ ਨਹੀਂ ਗੇਟ ਖੋਲਣਾ ਵਾ।
ਨਹੀਂ ਨਹੀਂ, ਗੇਟ ਖੋਲੋ ਭਾਜੀ ਮਾੜਾ ਜਿਹਾ, ਮੈਨੂੰ ਅੰਦਰ ਆਉਣਾ ਹੈਗਾ। ਕਿਉਂ ਨਹੀਂ ਗੇਟ ਖੋਲਣਾ? ਮੈਨੂੰ ਲੱਗਦਾ ਤੁਹਾਨੂੰ ਪਾਸਵਰਡ ਭੁੱਲ ਗਿਆ ਲੱਗਦਾ ਇਹਦਾ।
ਜਿਸ ਹਿਸਾਬ ਨਾਲ ਤੂੰ ਭਕਾਈ ਮਾਰ ਰਿਹਾ, ਮੈਨੂੰ ਤਾਂ ਤੂੰ ਐਮਪੀ ਲੱਗ ਹੀ ਨਹੀਂ ਰਿਹਾ। ਐਮਪੀ ਦੇ ਨਾਲ ਨਾ 20-25 ਜਾਣੇ ਹੁੰਦੇ ਆ।
ਉਹ ਭਾਜੀ, ਉਹ ਪਿੱਛੇ ਆਈ ਜਾਂਦੇ ਆ, ਉਹ ਥੋੜਾ ਜਿਹਾ ਬਿਜ਼ੀ ਸੀਗੇ।
ਪਿੱਛੇ ਕੀ WhatsApp ਤੇ ਆਈ ਜਾਂਦੇ ਆ?
ਨਹੀਂ ਨਹੀਂ, WhatsApp ਉਹ ਨਹੀਂ ਹੁੰਦੇ ਕਿ ਪੈਂਪਲੇਟ ਉਹ ਲਾਈ ਜਾਂਦੇ ਆ।
ਮੈਂ ਇੱਥੇ ਨਾ ਲਾਈ ਭਾਜੀ।
ਉਹ ਇੱਧਰ ਲੱਗੇ।
ਉਹ ਤੁਸੀਂ ਕੰਧਾਂ ਖਰਾਬ ਕਰਨੀਆਂ ਪੋਸਟਰ ਲਾ ਕੇ, ਇੱਥੇ ਨਾ ਲਾਇਆ ਲੋ ਇਹ ਪੋਸਟਰ। ਭਾਈ, ਤੂੰ ਬੰਦਾ ਆ ਕਿ ਬਿੱਲਾ ਵਾ?
ਬਾਹਰ ਗਰਮੀ ਬਾਹਲੀ ਸੀ ਭਾਜੀ, ਤਾਂ ਕਰਕੇ ਮੈਂ ਕਿਹਾ ਅੰਦਰ ਬੈਠ ਕੇ ਗੱਲ ਕਰਦੇ ਆ।
ਬੈਠ ਕੇ ਗੱਲ ਕਰ ਭਾਵੇਂ ਖੜ ਕੇ ਕਰ, ਸਾਡੇ ਕਿਹੜਾ ਸੋਫੇ ਗਿੱਲੇ ਆ।
ਸੋਹਣਾ ਬਾਈ, ਕੱਲਾ ਹੀ ਰਹਿੰਦਾ ਘਰੇ?
ਨਹੀਂ, ਸਮੇਤ ਰਹਿੰਦਾ, ਸੋਫੇ ਵੀ ਆ।
ਠੀਕ ਹੈ। ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਪਰਿਵਾਰ ਦੇ ਵਿੱਚ ਹੋਰ ਕੋਈ ਜੀ ਨਹੀਂ ਸੀ ਰਹਿੰਦਾ?
ਹੈਗੀ ਸੀ, ਮੇਰੀ ਜਨਾਨੀ ਵੀ ਸੀ ਇੱਕ।
ਉਹ ਕਿੱਧਰ ਗਈ?
ਉਹ ਰੁੱਸ ਕੇ ਜਾ ਵੜੀ ਸੀਗੀ।
ਕਿਉਂ, ਕੀ ਗੱਲ?
ਮੈਂ ਨਾ ਇੱਕ ਦਿਨ ਭਾਂਡੇ ਧੋਈ ਜਾਂਦਾ ਸੀਗਾ ਤੇ ਹਾਂ ਮੈਂ ਤੇ ਇੱਕ ਸਾਰੇ ਭਾਂਡੇ ਧੋਤੇ, ਇੱਕ ਕੜਛੀ ਰਹਿ ਗਈ ਸੀਗੀ।
ਤੂੰ?
ਉਹ ਕੜਛੀ ਉਹਨੇ ਮੇਰੇ ਇੱਥੇ ਮਾਰੀ।
ਠੀਕ ਹੈ।
ਆਹ ਨਿਸ਼ਾਨ ਵੀ ਦੇਖ ਲੈ। ਉਹਨੇ ਆਪੇ ਕੜਛੀ ਮਾਰੀ ਮੇਰੇ ਤੇ ਫਿਰ ਆਪੇ ਹੀ ਭੱਜ ਗਈ।
ਬੜਾ ਮਾੜਾ ਹੋਇਆ। ਉਹ ਜਵਾਕਾਂ ਦੀ ਫੋਟੋ ਲੱਗੀ, ਉਹ ਕਿੱਧਰ ਗਏ?
ਜਿੱਧਰ ਇੰਜਣ ਗਿਆ ਬਾਈ, ਡੱਬੇ ਵੀ ਉੱਧਰ ਨਾਲ ਹੀ ਆ ਗਏ।
ਘਰ ਵਾਲੀ ਬਿਨਾਂ ਵੀ ਬਹੁਤ ਔਖਾ ਹੀ ਹੈ ਬਈ।
ਐਤਕੀਂ ਜਿਤਾ ਦਾਂਗੇ ਤੁਹਾਨੂੰ। ਇੱਕ ਕੰਮ ਕਰਨਾ ਪੈਣਾ।
ਉਹ ਕੀ ਬਈ?
ਵਹੁਟੀ ਦਵਾਉਣੀ ਪੈਣੀ ਹੈ।
ਵਹੁਟੀ? ਕਮਾਲ ਕਰੀ ਜਾਂਦਾ ਯਾਰ ਬਾਈ ਯਾਰ, ਅਸੀਂ ਤੈਨੂੰ ਵਹੁਟੀ ਦਵਾਉਣ ਲੱਗੇ ਨੇ? ਸਾਡੀ ਕੋਈ ਰੈਪੂਟੇਸ਼ਨ ਹੈ ਬਾਈ? ਸਾਡੀ ਸਾਰੀ ਫੈਮਿਲੀ ਪੋਲੀਟੀਕਲ ਬੈਕਗ੍ਰਾਉਂਡ ਆ ਵੀਰੇ। ਮੇਰੇ ਚਾਚਾ ਜੀ ਪਿਛਲੀ ਟਾਈਮ ਇੱਥੇ ਖੜੇ ਹੋਏ ਸੀਗੇ।
ਕੀਤਾ ਸੀਗਾ ਉਹਨੇ ਕੀਤਾ ਸੀਗਾ ਐਲਾਨ ਵੀ ਸੜਕ ਬਣਾਵਾਂਗੇ, ਖੱਡੇ ਬਣਾਤੇ ਉਹਨੇ। ਸਿਫਤਾਂ ਤਾਂ ਕਰਨੀਆਂ ਹੀ ਆ, ਸਾਰਿਆਂ ਦਾ ਦਾਲ ਆਟੇ ਵਾਲਾ ਕਾਗਜ਼ ਕਾਰਡ ਬਣਿਆ, ਸਾਡਾ ਕੋਈ ਖਿਚੜੀ ਖੁਚੜੀ ਵਾਲੇ ਬਣਾ ਦਿਓ।
ਉਹ ਤੁਹਾਡਾ ਦੇਸੀ ਘਿਓ ਵਾਲਾ ਕਾਰਡ ਬਣਾ ਦਾਂਗੇ।
ਵੋਟਾਂ ਮੰਗਣ ਦੇ ਆ ਕਿ ਆਟਾ ਮੰਗਣ ਦੇ ਆ? ਵੋਟਾਂ ਬਣਾਈਆਂ ਤਾਂ ਹੈਗੀਆਂ ਹੀ ਆ, ਤੁਹਾਨੂੰ ਪਾ ਦਾਂਗੇ। ਤੁਹਾਡਾ ਚੋਣ ਨਿਸ਼ਾਨ ਕੀ ਆ?
ਕਬੂਤਰ।
ਉਹ ਵੋਟਾਂ ਲੈ ਕੇ ਉੱਡਣ ਦਾ ਇਰਾਦਾ ਤਾਂ ਨਹੀਂ ਕਿਤੇ ਤੁਹਾਡਾ?
ਨਹੀਂ ਨਹੀਂ, ਤੁਰ।
ਟੈਨਸ਼ਨ ਨਾ ਲਓ, ਐਰਕੀ ਮੋਹਰ ਫਿਰ ਕਬੂਤਰ ਤੇ ਲੱਗੂਗੀ।
ਬੜੇ ਹੱਥ ਜੜਾਏ ਆ। ਐਤਕੀ ਇੱਕ ਵਾਰੀ ਤੂੰ ਮੋਹਰ ਤਾਂ ਲਵਾ, ਫਿਰ ਤੈਨੂੰ ਦੱਸੂ ਕਿੱਥੇ ਮੋਹਰ ਲੱਗੇ।